ਅੱਜ ਜਤਲਵਾੜਾ ਵਿਖੇ ਕਾਂਗਰਸ ਪਾਰਟੀ ਨੇ ਲੋਕ ਸਭਾ ਚੋਣਾਂ ਦਾ ਪ੍ਰਭਾਵਸ਼ਾਲੀ ਆਗਾਜ਼ ਕੀਤਾ। ਇੱਕ ਨਿੱਜੀ ਹੋਟਲ ਵਿੱਚ ਕਰਵਾਏ ਗਏ ਪਾਰਟੀ ਵਰਕਰਾਂ ਦੀ ਮੀਟਿੰਗ ਦੀ ਪ੍ਰਧਾਨਗੀ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਤੇ ਸਾਬਕਾ ਐਮ.ਐਲ.ਏ ਅਨੰਦ ਮਿੱਕੀ ਡੋਗਰਾ ਨੇ ਕੀਤੀ। ਅੱਜ ਦੇ ਇਸ ਪ੍ਰੋਗਰਾਮ ਵਿੱਚ ਕਾਂਗਰਸ ਪਾਰਟੀ ਦੇ ਵੱਖ-ਵੱਖ ਬੁਲਾਰਿਆਂ ਨੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਦੇ ਆ ਕਿਹਾ ਕਿ ਦੋਨੋਂ ਪਾਰਟੀਆਂ ਦੀਆਂ ਇਹ ਸਰਕਾਰਾਂ ਆਮ ਜਨਤਾ ਵਿੱਚ ਫੇਲ ਸਾਬਿਤ ਹੋਈਆਂ ਹਨ। ਇਸ ਮੌਕੇ ਤੇ ਅਰुण ਮਿੱਕੀ ਡੋਗਰਾ ਤੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਕਾਂਗਰਸ ਦੇ ਉਮੀਦਵਾਰ ਯਾਮਨੇ ਗੋਮਨ ਨੇ ਕਿਹਾ ਕਿ ਕਾਂਗਰਸ ਪਾਰਟੀ ਹੀ ਸਮਾਜ ਦੇ ਵੱਖ-ਵੱਖ ਵਰਗਾਂ ਨਾਲ ਨਿਆਂ ਕਰੇਗੀ ਤੇ ਉਹਨਾਂ ਨੇ ਲੋਕਾਂ ਨੂੰ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣ ਦੀ ਅਪੀਲ ਵੀ ਕੀਤੀ ਪਬਲਿਕ ਸਪੋਰਟ نیوز ਦੇ ਨਾਲ ਤਲਵਾੜਾ ਤੋਂ ਮਕੇਸ਼ ਸ਼ਰਮਾ ਦੀ ਰਿਪੋਰਟ ਕਾਂਗਰਸ ਪਾਰਟੀ ਨੇ ਇੱਕ ਸਧਾਰਨ ਘਰ ਤੋਂ

ਕਿ ਤੁਸੀਂ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਵੋਟਾਂਾਂ ਦੀ ਲਾਗੇ ਭੇਜਾਂਗੇ ਅੱਜ ਜਰੂਰ ਕਿ ਕਿਸੇ ਤਰ੍ਹਾਂ ਹਿੰਦੂ ਮੁਸਲਮਾਨ ਦੀ ਗੱਲ ਨਹੀਂ ਹੋਣੀ ਸਿੱਖ ਸਾਈਂ ਕਰਨੀ ਆਉਣੀ ਇਹ ਤੁਰੀ ਗੱਲ ਹੋਏਗੀ ਉੱਤਪਾਦੇ ਵਾਸਤੇ ਹੋਏਗੀ ਜੇਲ੍ਹੋਸਤਾਨ ਦੇ ਲੋਕਾਂ ਵਾਸਤੇ ਹੋਏਗੀ ਇਹ ਕਾਂਗਰਸ ਦਾ ਗਰੰਤੀਕਾਰ ਹੈ ਉਹਨਾਂ ਨੇ ਵਰਤਮਾਨ ਵਿੱਚ ਦੋਨਾਂ ਪੇਟੇਟ ਜਾ ਕੇ ਭਰਨਾ ਜੀਏ